ਮਾਰੂ ਮਹੱਲਾ ਪਹਿਲਾ। ਕਾਮ ਕ੍ਰੋਧ ਪਰਹਰ ਪਰ ਨਿੰਦਾ, ਲਬ ਲੋਭ ਤਜ ਹੋਹੁ ਨਚਿੰਦਾ।
ਹਾਂਜੀ।
ਲਬ ਲੋਭ ਤਜ ਹੋਹੁ ਨਚਿੰਦਾ।
ਲਾਭ ਲੋਭ
ਭ੍ਰਮ ਕਾ ਸੰਗਲ ਤੋੜ ਨਿਰਾਲਾ, ਹਰ ਅੰਤਰ ਹਰ ਰਸ ਪਾਇਆ।
ਭ੍ਰਮ ਕਾ ਸੰਗਲ ਤੋੜ, ਇੱਥੇ ਠਮਕ ਲਾ ਦੇਣੀ ਹੈ। ਨਿਰਾਲਾ, ਇੱਥੇ ਵਿਸਰਾਮ ਲਾ ਦੇਣਾ ਹੈ।
ਨਿਸ ਦਾਮਨ ਜਿਉ ਚਮਕ ਚੰਦਾਇਣ ਦੇਖੈ।
ਹਾਂ, ਇਹ ਵਿਸਰਾਮ। ਨਿਸ ਦਾਮਨ, ਇੱਥੇ ਠਮਕ, ਜਿਉ ਚਮਕ, ਇੱਥੇ ਵਿਸਰਾਮ ਹੈ। ਚੰਦਾਇਣ ਦੇਖੈ।
ਅਹਨਿਸ ਜੋਤ ਨਿਰੰਤਰ ਪੇਖੈ।
ਹਾਂਜੀ, ਅਹਨ ਇਸ ਪਦ ਤੇ ਵਿਸਰਾਮ।
ਆਨੰਦ ਰੂਪ ਅਨੂਪ ਸਰੂਪਾ, ਗੁਰ ਪੂਰੈ ਦੇਖਾਇਆ। ਸਤਿਗੁਰ ਮਿਲਹੁ ਆਪੇ ਪ੍ਰਭ ਤਾਰੇ, ਸਾਸ ਘਰ ਸੂਰ ਦੀਪਕ ਗਹਿਣਾਰੇ। ਦੇਖ ਅਦਿਸ਼ਟ ਰਹੋ ਲਿਵ ਲਾਗੀ।
ਹਾਂ, ਇਹ ਪਾਠ ਅਦਿਸ਼ਟ, ਪਹਿਲਾ ਜਿਹੜਾ ਪਾਠ ਹੈ ਅਦਿਸ਼ਟ ਹੀ ਹੈ। ਦੇਖ ਅਦਿਸ਼ਟ ਰਹੋ ਲਿਵ ਲਾਗੀ।
ਸਭ ਤ੍ਰਿਭਵਨ ਬ੍ਰਹਮ ਸਬਾਇਆ। ਅੰਮ੍ਰਿਤ ਰਸ ਪਾਏ ਤ੍ਰਿਸ਼ਨਾ ਭਉ ਜਾਏ। ਅਨਪਉ ਪਦ ਪਾਵੈ ਆਪ ਗਵਾਏ।
ਆਨ ਭਾਉ, ਆਨ ਭਾਉ, ਇਸ ਤਰ੍ਹਾਂ ਵਿੱਚ ਡੈਸ਼ ਜੀ ਦੇ ਕੇ ਬੋਲਣਾ, ਅਨਭੋ ਨਹੀਂ ਕਹਿਣਾ। ਆਨ ਭਾਉ ਪਦ ਪਾਵੈ ਆਪ ਗਵਾਏ।
ਊਚੀ ਪਦਵੀ ਊਚੋ ਊਚਾ, ਨਿਰਮਲ ਸ਼ਬਦ ਕਮਾਇਆ। ਅਦ੍ਰਿਸ਼ਟ।
ਹਾਂ, ਇਹ ਅਦ੍ਰਿਸ਼ਟ ਹੈ, ਪਹਿਲਾਂ ਅਦਿਸ਼ਟ ਆਇਆ ਸੀ, ਇੱਥੇ ਹੇਠਾਂ ਰਾਰਾ ਹੈ ਦੱਦੇ ਦੇ, ਕਈ ਪੋਥੀਆਂ 'ਚ ਨਹੀਂ ਛਪਿਆ। ਅਦ੍ਰਿਸ਼ਟ ਪਾਠ ਸ਼ੁੱਧ ਹੈ। ਅਦ੍ਰਿਸ਼ਟ ਅਗੋਚਰ ਨਾਮ ਅਪਾਰਾ।
ਅਦ੍ਰਿਸ਼ਟ ਅਗੋਚਰ ਨਾਮ ਅਪਾਰਾ, ਆਤ ਰਸ ਮੀਠਾ ਨਾਮ ਪਿਆਰਾ। ਨਾਨਕ ਕੋ ਜੁਗ ਜੁਗ ਹਰ ਜਸ ਦੀਜੈ, ਹਰ ਜਪੀਐ ਅੰਤ ਨ ਪਾਇਆ। ਅੰਤਰ ਨਾਮ ਪ੍ਰਾਪਤ ਹੀਰਾ, ਹਰ ਜਪਤੇ ਮਨ ਮਨ ਤੇ ਧੀਰਾ।
ਹਰ ਜਪਤੇ, ਇੱਥੇ ਵਿਸਰਾਮ, ਮਨ, ਇੱਥੇ ਯਮਕ ਲਾ ਦੇਣੀ ਆ। ਮਨ ਤੇ ਧੀਰਾ, ਮਨ ਮਨ ਨਹੀਂ ਕਹਿਣਾ, ਮਨ ਮਨ ਤੇ ਧੀਰਾ।
ਦੁ ਘਾਟ ਘਾਟ ਭਉ ਭੰਜਨ ਪਾਈਐ।
ਹਾਂ, ਦੋ ਘਾਟ ਇਸ ਤਰ੍ਹਾਂ ਉਚਾਰਨ ਕਰਨਾ, ਦੋ ਘਾਟ, ਦੱਦੇ ਦੇ ਵਿੱਚ ਡੈਸ਼ ਦੇ ਕੇ ਪੋਲਾ ਬੋਲਣਾ, ਦੁੱਗਟ ਨਹੀਂ ਕਹਿ ਦੇਣਾ। ਕਈ ਪਾਠੀ ਸਿੰਘ ਦੁੱਗਟ ਕਹਿ ਜਾਂਦੇ ਹਨ, ਉਹ ਤਾਂ ਬਿਲਕੁਲ ਗਲਤ ਹੈ। ਦੋ ਘਾਟ ਘਾਟ, ਇੱਥੇ ਠਮਕ। ਭਉ ਭੰਜਨ ਪਾਈਐ, ਇੱਥੇ ਵਿਸਰਾਮ ਹੈ।
ਬਾਹੁੜ ਜਨਮ ਨਾ ਜਾਇਆ।
ਬਹੁੜ ਨਹੀਂ ਹੈ, ਬਾਹੁੜ, ਕੰਨਾ ਵੀ ਲੱਗਿਆ ਹੋਇਆ। ਬਾਹੁੜ ਜਨਮ ਨਾ ਜਾਇਆ।
ਬਾਹੁੜ ਜਨਮ ਨਾ ਜਾਇਆ। ਭਗਤ ਹੇਤ ਗੁਰ ਸ਼ਬਦ ਤਰੰਗਾ, ਹਰ ਜਸ ਨਾਮ ਪਦਾਰਥ ਮੰਗਾ। ਹਰ ਭਾਵੈ ਗੁਰ ਮੇਲ ਮਿਲਾਏ, ਹਰ ਤਾਰੇ ਜਗਤ ਸਬਾਇਆ। ਜਿਨ ਜਪ ਜਪਿਓ ਸਤਿਗੁਰ ਮਤ ਵਾਕੇ।
ਹਾਂ, ਵਾਕੇ ਪਾਠ ਇਕੱਠਾ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ, ਲਿਖਿਆ ਵੱਖਰਾ ਹੈ, ਵਾਕੇ ਪਾਠ ਇਕੱਠਾ ਹੀ ਕਰਨਾ ਹੈ। ਜਿਨ ਜਪ ਜਪਿਓ ਸਤਿਗੁਰ ਮਤ ਵਾਕੇ।
ਜਮ ਕੰਕਰ ਕਾਲ ਸੇਵਕ ਪਗ ਤਾਕੇ।
ਇਹ ਤਾ ਕੇ, ਇਹ ਸੰਬੰਧਕ ਪਾਠ ਲਮਕਾ ਕੇ ਬੋਲਣਾ, ਤਾਕੇ ਨਹੀਂ ਕਹਿਣਾ ਹੈ। ਜਮਕੰਕਰ ਕਾਲ, ਇੱਥੇ ਵਿਸਰਾਮ ਹੈ। ਸੇਵਕ ਪਾਗ ਤਾ ਕੇ।
ਊਤਮ ਸੰਗਤ ਗਤ ਸ਼ਬਦ ਗੁਰ ਤਰੀਐ।
ਨਹੀਂ, ਊਤਮ ਸੰਗਤ ਗਤ ਮਿਤ ਊਤਮ, ਭਾਈ ਅੱਗੇ ਲੰਘ ਗਿਆ ਤੂੰ।
ਊਤਮ ਸੰਗਤ ਗਤ ਮਿਤ ਊਤਮ, ਜਗ ਭੌਜਲ ਪਾਰ ਤਰਾਇਆ। ਇਹੋ ਭਵਜਲ ਜਗਤ ਸ਼ਬਦ ਗੁਰ ਤਰੀਐ, ਅੰਤਰ ਕੀ ਦੁਬਦਾ ਅੰਤਰ ਜਰੀਐ।
ਅੰਤਰ ਕੀ ਦੁਬਿਧਾ ਅੰਤਰ ਜਰੀਐ।
ਪੰਚ ਬਾਣ ਲੇ ਜਾਮ ਕੋ ਮਾਰੈ, ਗਗਨ ਅੰਤਰ ਧਨਖ ਚੜਾਇਆ।
ਹਾਂ, ਗਗਨੰਤਰ ਧਨਖ ਚੜਾਇਆ।
ਸਾਕਤ ਨਰ ਸ਼ਬਦ ਸੁਰਤ ਕਿਉ ਪਾਈਐ, ਸ਼ਬਦ ਸੁਰਤ ਬਿਨ ਆਈਐ ਜਾਈਐ। ਨਾਨਕ ਗੁਰਮੁਖ ਮੁਕਤ ਪ੍ਰਾਇਣ, ਹਰ ਪੂਰੈ ਭਾਗ ਮਿਲਾਇਆ। ਨਿਰਭਉ ਸਤਿਗੁਰ ਹੈ ਰਖਵਾਲਾ,
ਨਿਰਭਉ ਸਤਿਗੁਰ ਹੈ ਰਖਵਾਲਾ।
ਭਗਤ ਪ੍ਰਾਪਤ ਗੁਰ ਗੋਪਾਲਾ। ਧੁਨ ਆਨੰਦ ਅਨਾਹਦ ਵਾਜੈ, ਗੁਰ ਸ਼ਬਦ ਨਿਰੰਜਣ ਪਾਇਆ।
ਨਿਰੰਜਨ, ਗੁਰ ਸ਼ਬਦ ਨਿਰੰਜਨ ਪਾਇਆ।
ਨਿਰਭਉ ਸੋ ਸਿਰ ਨਾਹੀ ਲੇਖਾ।
ਹਾਂ, ਇਹ ਵਿਸਰਾਮ ਸੋ ਤੇ ਲਾਉਣਾ ਹੈ। ਨਿਰਭਉ ਸੋ ਸਿਰ ਨਾਹੀ ਲੇਖਾ।
ਆਪ ਅਲੇਖ ਕੁਦਰਤ ਹੈ ਦੇਖਾ, ਆਪ ਅਤੀਤ ਅਜੂਨੀ ਸੰਭਉ।
ਹਾਂ, ਸੰਭਉ ਆਪ ਅਤੀਤ ਅਜੂਨੀ ਸੰਭਉ।
ਨਾਨਕ ਗੁਰਮਤਿ ਸੋ ਪਾਇਆ। ਅੰਤਰ ਕੀ ਗਾਤ ਸਤਿਗੁਰ ਜਾਣੈ, ਸੋ ਨਿਰਭਉ ਗੁਰ ਸ਼ਬਦ ਪਛਾਣੈ। ਅੰਤਰ ਦੇਖ ਨਿਰੰਤਰ ਬੂਝੈ, ਅਨੰਤ ਨਾ ਮਨ ਡੋਲਾਇਆ।
ਹਾਂ, ਅੰਤਰ ਦੇਖ ਨਿਰੰਤਰ ਬੂਝੈ, ਇੱਥੇ ਵਿਸਰਾਮ।
ਅਨਤ ਇੱਥੇ ਯਮਕ ਲਾ ਦੇਣੀ ਹੈ, ਨਾ ਮਨ ਡੋਲਾਇਆ।
ਨਿਰਭਉ ਸੋ ਅਬ ਅੰਤਰ ਵਸਿਆ।
ਆਬ ਭੱਬੇ ਨਾਲ ਬੋਲਣਾ, ਨਿਰਭਉ ਸੋ ਆਬ ਅੰਤਰ ਵਸਿਆ।
ਅਹਨਿਸ ਨਾਮ ਨਿਰੰਜਨ ਰਸਿਆ।
ਰਸਿਆ ਪੋਲਾ ਬੋਲਣਾ।
ਨਾਨਕ ਹਰ ਜਸ ਸੰਗਤ ਪਾਈਐ, ਹਰ ਸਹਜੇ ਸਹਿਜ ਮਿਲਾਇਆ। ਅੰਤਰ ਬਾਹਰ ਸੋ ਪ੍ਰਭ ਜਾਣੈ, ਰਹਿ ਅਲਿਪਤ ਚਲਤੇ ਘਰ ਆਣੈ। ਊਪਰ ਆਦ ਸਰਬ ਤਿਹੁ ਲੋਈ, ਸਚ ਨਾਨਕ ਅੰਮ੍ਰਿਤ ਰਸ ਪਾਇਆ।
ਮਾਰੂ ਮਹੱਲਾ ਪਹਿਲਾ। ਕੁਦਰਤ ਕਰਨੈ ਹਾਰ ਅਪਾਰਾ।
ਕੁਦਰਤ ਦਰਤ ਨਹੀਂ ਕਹਿਣਾ, ਕੁਦਰਤ ਰਾਰਾ ਪੂਰਾ ਬੋਲਣਾ। ਕੁਦਰਤ ਕਰਨਾ ਹਾਰ, ਇੱਥੇ ਵਿਸਰਾਮ, ਅਪਾਰਾ।
ਕੁਦਰਤ ਕਰਨੈ ਹਾਰ ਅਪਾਰਾ।
ਕਰਨਾ ਹਾਰ ਤੇ ਵਿਸਰਾਮ ਲਾਓ। ਕੁਦਰਤ ਕਰਨਾ ਹਾਰ ਅਪਾਰਾ।
ਕੁਦਰਤ ਕਰਨੈ ਹਾਰ ਅਪਾਰਾ, ਕੀਤੇ ਕਾ ਨਾਹੀ ਕਿਹੁ ਚਾਰਾ।
ਹਾਂ, ਕੀਤੇ ਕਾ ਨਾਹੀ ਕਿਹੋ ਚਾਰਾ।
ਜੀ ਉਪਾਇ ਰਿਜਕ ਦੇ ਆਪੇ, ਸਿਰ ਸਿਰ ਹੁਕਮ ਚਲਾਇਆ। ਹੁਕਮ ਚਲਾਏ ਰਹਿਆ ਭਾਰ ਪੂਰੇ, ਕਿਸ ਨੇੜੈ ਕਿਸ ਆਖਾਂ ਦੂਰੇ।
ਆਖਾਂ ਇੱਥੇ ਬਿੰਦੀ ਲੱਗ ਗਈ ਹੈ ਤੇ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ। ਕਈ ਉੱਥੇ ਕਹਿੰਦੇ ਆ ਆਖਾਂ ਜੀਵਾਂ ਵਿਸਰੈ ਮਰ ਜਾਉ, ਉੱਥੇ ਬਿੰਦੀਆਂ ਲਾ ਕੇ ਬੋਲਦੇ ਹਨ। ਇੱਥੇ ਬਿੰਦੀ ਆ ਗਈ ਹੈ ਤਾਂ ਇੱਥੇ ਲਾਉਣੀ ਚਾਹੀਦੀ ਹੈ ਆਖਾਂ।
ਗੁਪਤ ਪ੍ਰਗਟ ਹਰ ਘਟ ਘਟ ਦੇਖੋ, ਵਰਤੈ ਤਾਕ ਸਬਾਇਆ।
ਵਰਤੈ ਤਾਕ ਸਬਾਇਆ।
ਜਿਸ ਕੋ ਮੇਲੇ ਸੁਰਤ ਸਮਾਏ, ਗੁਰ ਸਬਦੀ ਹਰ ਨਾਮ ਧਿਆਏ। ਆਨੰਦ ਰੂਪ ਅਨੂਪ ਅਗੋਚਰ, ਗੁਰ ਮਿਲਿਆ ਭਰਮ ਜਾਇਆ। ਮਨ ਤਨ ਧਨ ਤੇ ਨਾਮ ਪਿਆਰਾ।
ਹਾਂ, ਮਨ ਤਨ ਧਨ ਤੇ, ਮਨ ਤਨ ਧਨ ਤੇ ਇੱਥੇ ਵਿਸਰਾਮ, ਨਾਮ ਪਿਆਰਾ।
ਅੰਤ ਸਖਾਈ ਚੱਲਣ ਵਾਰਾ। ਮੋਹ ਪਸਾਰ ਨਹੀਂ ਸੰਗ ਬੇਲੀ, ਬਿਨ ਹਰ ਗੁਰ ਕਿਨ ਸੁਖ ਪਾਇਆ। ਜਿਸ ਕੋ ਨਦਰ ਕਰੇ ਗੁਰ ਪੂਰਾ।
ਹਾਂਜੀ, ਕਰੇ ਵਿਸਰਾਮ ਹੈ। ਜਿਸ ਕਉ ਨਦਰ ਕਰੇ ਗੁਰ ਪੂਰਾ।
ਸ਼ਬਦ ਮਿਲਾਏ ਗੁਰਮਤਿ ਸੂਰਾ। ਨਾਨਕ ਗੁਰ ਕੇ ਚਰਨ ਸਰੇਵਹੁ, ਜਿਨ ਭੂਲਾ ਮਾਰਗ ਪਾਇਆ। ਸੰਤ ਜਨਾ ਹਰ ਧਨ ਜਸ ਪਿਆਰਾ।
ਸੰਤ ਜਨਾ ਇੱਥੇ ਵਿਸਰਾਮ, ਹਰ ਧਨ ਜਸ ਪਿਆਰਾ।
ਸੰਤ ਜਨਾ ਹਰ ਧਨ ਜਸ ਪਿਆਰਾ, ਗੁਰਮਤਿ ਪਾਇਆ ਨਾਮ ਤੁਮਾਰਾ। ਜਾਚਿਕ ਸੇਵ ਕਰੇ ਦਰ ਹਰ ਕੈ।
ਹਾਂ, ਜਾਚਿਕ ਇੱਥੇ ਯਮਕ ਲਾ ਦੇਣੀ ਹੈ, ਸੇਵ ਕਰੇ ਦਰ ਹਰ ਕੈ।
ਹਰ ਦਰਗਹਿ ਜਸ ਗਾਇਆ। ਸਤਿਗੁਰ ਮਿਲੈ ਤਾ ਮਹਿਲ ਬੁਲਾਏ, ਸਾਚੀ ਦਰਗਹਿ ਗਾਤ ਪਤ ਪਾਏ। ਸਾਕਤ ਠੌਰ ਨਾਹੀ ਹਾਰ ਮੰਦਰ, ਜਨਮ ਮਰੈ ਦੁਖ ਪਾਇਆ। ਸੇਵਹੁ ਸਤਿਗੁਰ ਸਮੁੰਦ ਅਥਾਹਾ।
ਸੇਵਹੁ ਸਤਿਗੁਰ ਸਮੁੰਦ ਅਥਾਹਾ।
ਸੇਵਹੁ ਸਤਿਗੁਰ ਸਮੁੰਦ ਅਥਾਹਾ, ਪਾਵਹੁ ਨਾਮ ਨਾਮ ਰਤਨ ਧਨ ਲਾਹਾ।
ਹਾਂ, ਪਾਵਹੁ ਤੇ ਵਿਸਰਾਮ ਲਾਉਣਾ ਹੈ। ਪਾਵਹੁ ਨਾਮ ਰਤਨ ਧਨ ਲਾਹਾ।
ਵਿਖਿਆ ਮਲ ਜਾਇ ਅੰਮ੍ਰਿਤ ਸਰ ਨਾਵਹੁ, ਗੁਰ ਸਰ ਸੰਤੋਖ ਪਾਇਆ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਵਿਖਿਆ ਮਲ ਜਾਏ, ਇੱਥੇ ਠਮਕ, ਅੰਮ੍ਰਿਤ ਸਰ ਨਾਵਹੁ, ਇੱਥੇ ਵਿਸਰਾਮ, ਨਾਵਹੁ ਭਾਰਾ ਬੋਲਣਾ ਹੈ, ਗੁਰ ਸਰ ਨਹੀਂ ਕਹਿ ਦੇਣਾ, ਗੁਰ ਇੱਥੇ ਯਮਕ ਲਾ ਦੇਣੀ ਹੈ। ਸਰ ਸੰਤੋਖ ਪਾਇਆ।
ਸਤਿਗੁਰ ਸੇਵਾ ਸੰਕ ਨਾ ਕੀਜੈ, ਆਸਾ ਮਾਹਿ ਨਿਰਾਸ ਰਹੀਜੈ। ਸੰਸਾ ਦੂਖ ਬਿਨਾਸਨ ਸੇਵਹੁ, ਫਿਰ ਬਾਹੁੜ ਰੋਗ ਨਾ ਲਾਇਆ। ਸਾਚੇ ਭਾਵੈ ਤਿਸ ਵਡਿਆਏ, ਕੌਣ ਸੋ ਦੂਜਾ ਤਿਸ ਸਮਝਾਏ। ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰ ਗੁਰ ਭਾਇਆ। ਵਾਚਹਿ ਪੁਸਤਕ ਵੇਦ ਪੁਰਾਨਾ, ਇਕ ਬਹਿ ਸੁਨਹਿ ਸੁਨਾਵਹਿ ਕਾਨਾ।
ਇਹ ਯਾਨੀ ਬਿੰਦੀਆਂ ਜਿਹੜੀਆਂ ਲੱਗੀਆਂ, ਇਹ ਖੂਬ ਯਾਨੀ ਨੱਕ ਦੇ ਵਿੱਚ ਦੇ ਕੇ ਬੋਲਣਾ ਹੈ। ਸੁਤੇ ਸਿੱਧਾ ਪੁਰਾਨਾ ਬੋਲਦੇ ਆ, ਥੋੜਾ ਜਿਹਾ ਜ਼ਿਆਦਾ ਨਾਸਕੀ ਕਰਕੇ ਬੋਲਣਾ ਹੈ। ਪੁਰਾਨਾ, ਕਾਨਾ।
ਅਜਗਰ ਕਪਟ ਕਹੋ ਕਿਉ ਖੁੱਲੈ, ਬੇਨ ਸਤਿਗੁਰ ਤਤ ਨਾ ਪਾਇਆ। ਕਰਹਿ ਬੇਭੂਤ ਲਗਾਵਹਿ ਭਸਮੈ, ਅੰਤਰ ਕ੍ਰੋਧ ਚੰਡਾਲ ਸੋ ਹਉਮੈ। ਕ੍ਰੋਧ।
ਹਾਂਜੀ, ਅੰਤਰ ਕ੍ਰੋਧ ਚੰਡਾਲ ਸੋ ਹੋਮੈ।
ਪਾਖੰਡ ਕੀਨੇ ਜੋਗ ਨਾ ਪਾਈਐ, ਬਿਨ ਸਤਿਗੁਰ ਅਲਖ ਨਾ ਪਾਇਆ। ਤੀਰਥ ਵਰਤ ਨੇਮ, ਤੀਰਥ ਵਰਤ ਨੇਮ।
ਕਰਹਿ, ਤੀਰਥ ਵਰਤ ਨੇਮ ਕਰਹਿ ਉਦਿਆਨਾ।
ਤੀਰਥ ਵਰਤ ਨੇਮ ਕਰਹਿ ਉਦਿਆਨਾ। ਜਾਤ ਸਤ ਸੰਜਮ ਕਥਹਿ ਗਿਆਨਾ। RAM ਨਾਮ ਬਿਨ ਕਿਉ ਸੁਖ ਪਾਈਐ, ਬਿਨ ਸਤਿਗੁਰ ਭਰਮ ਨਾ ਜਾਇਆ। ਨਿਉਲੀ ਕਰਮ ਕ ਭੁਯੰਗਮ ਭਾਠੀ।
ਨਿਉਲੀ ਕਰਮ ਭਯੰਗਮ ਭਾਠੀ।
ਰੇਚਕ ਕੁੰਭਕ ਪੂਰਕ।
ਹਾਂ, ਪੂਰਕ ਤੇ ਲਾਉਣਾ ਹੈ।
ਮਨ ਹਾਠੀ।
ਰੇਚਕ ਕੁੰਭਕ ਪੂਰਕ, ਇੱਥੇ ਵਿਸਰਾਮ, ਮਾਨ ਹਾਠੀ।
ਪਾਖੰਡ ਧਰਮ ਪਾਖੰਡ ਧਰਮ ਪ੍ਰੀਤ ਨਹੀਂ ਹਰ ਸੋ।
ਹਾਂ, ਇਹ ਪਾਖੰਡ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਪਾਖੰਡ ਧਰਮ ਨਹੀਂ ਕਹਿਣਾ ਹੈ। ਪਾਖੰਡ ਧਰਮ ਪ੍ਰੀਤ ਨਹੀਂ ਹਰ ਸੌ।
ਗੁਰ ਸ਼ਬਦ ਮਹਾ ਰਸ ਪਾਇਆ।
ਹਾਂ, ਇਹ ਸਿਓ ਨਹੀਂ ਕਹਿਣਾ, ਸੌ ਉਚਾਰਨ ਕਰਨਾ। ਚਲੋ।
ਕੁਦਰਤ ਦੇਖ ਰਹੇ ਮਨ ਮਾਨਿਆ।
ਕੁਦਰਤ ਦੇਖ ਰਹੇ ਮਨ ਮੰਨਿਆ।
ਗੁਰ ਸਬਦੀ ਸਭ ਬ੍ਰਹਮ ਪਛਾਨਿਆ। ਨਾਨਕ ਆਤਮ ਰਾਮ ਸਬਾਇਆ। ਗੁਰ ਸਤ ਗੁਰ ਅਲਖ ਲਖਾਇਆ।
ਕੁਦਰਤ ਦੇਖ ਰਹੇ ਮਨ ਮਾਨਿਆ, ਗੁਰ ਸਬਦੀ ਸਭ ਬ੍ਰਹਮ ਪਛਾਨਿਆ। ਨਾਨਕ ਆਤਮ ਰਾਮ ਸਬਾਇਆ, ਗੁਰ ਸਤਿਗੁਰ ਅਲਖ ਲਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।